ਜੀ ਸੰਗਤ ਜੀ, ਇਸ ਨੰਬਰ ਦੇ ਉੱਤੇ ਤੁਸੀਂ ਟਿਕਟਾਂ ਜਿਹੜੀਆਂ ਪ੍ਰਾਪਤ ਕਰ ਸਕਦੇ ਹੋ। ਨੰਬਰ ਕਰ ਲਓ ਨੋਟ, ਅਠੱਤਰ ਇੱਕ ਪੰਤਾਲੀ ਜ਼ੀਰੋ ਇੱਕੀ ਛੱਬੀ। ਇਹਨਾਂ ਨੰਬਰਾਂ ਤੇ ਪੇਮੈਂਟ ਪਾ ਕੇ ਸਕਰੀਨਸ਼ਾਟ WhatsApp ਕਰ ਦਿਓ। ਕੂਪਨ ਤੁਹਾਨੂੰ ਦਸ ਤੋਂ ਪੰਦਰਾਂ ਦੇ ਮਿੰਟ ਵਿੱਚ WhatsApp ਤੇ ਪ੍ਰਾਪਤ ਹੋ।
ਲਓ ਜੀ ਸੰਗਤ ਜੀ, ਸਿਰਫ ਗਿਣਤੀ ਦੇ ਘੰਟੇ ਬਾਕੀ ਨੇ, ਕੁਝ ਘੰਟਿਆਂ ਬਾਅਦ ਡਰਾ ਨਿਕਲ ਜਾਣਾ। ਆਪਾਂ ਖੜੇ ਆ ਪਿੰਡ ਮੱਟਰਾਂ, ਜ਼ਿਲ੍ਹਾ ਪੈਂਦਾ ਸੰਗਰੂਰ, ਭਵਾਨੀਗੜ੍ਹ ਦੇ ਨੇੜੇ ਪੈਂਦਾ ਪਿੰਡ, ਜਿੱਥੋਂ ਦੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਇੱਕ ਦਾਨ ਪਾਤਰ ਸਕੀਮ ਚਲਾਈ ਹੋਈ ਹੈ, ਜਿਹਦੇ ਵਿੱਚ ਲੱਖਾਂ ਰੁਪਏ ਦੇ ਇਨਾਮ ਦੇਣੇ ਨੇ। ਤੇ ਹੁਣ ਆਪਾਂ ਕਰਦੇ ਹਾਂ ਕਮੇਟੀ ਨਾਲ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਸਭ ਤੋਂ ਪਹਿਲਾਂ ਦਾਨ ਪਾਤਰ ਸਕੀਮ ਚਲਾਉਣ ਦਾ ਮੰਤਵ ਦੱਸੋ ਕੀ ਹੈ ਜੀ?
ਇਹ ਇਹ ਹੈ ਜੀ, ਇਹ ਜਿਹੜਾ ਮਤਲਬ ਦਾਨ ਪੱਤਰ ਰੱਖਿਆ ਨਵੇਂ ਦਰਬਾਰ ਸਾਹਿਬ ਦੀ ਉਸਾਰੀ ਚੱਲ ਰਹੀ ਹੈ। ਇੱਧਰ ਨਿਗਾਹ ਮਾਰੋ, ਪਿੱਲਰ ਨੇ ਜਿਹੜੇ ਮਤਲਬ ਲੈਂਟਰ ਤੇ ਪਹੁੰਚ ਚੁੱਕੇ ਨੇ।
ਠੀਕ ਹੈ ਜੀ, ਠੀਕ ਹੈ,
ਇਹਦਾ ਲੈਂਟਰ ਹੈ ਜਿਹੜਾ ਉਹ ਪੰਜ ਹਜ਼ਾਰ ਸਕੁਅਰ ਫੁੱਟ ਦਾ ਲੈਂਟਰ ਪੈਣਾ।
ਠੀਕ ਹੈ,
ਬਾਕੀ ਵੀ ਆਲੇ ਦਾਲੇ ਦਾ ਜਿਹੜਾ ਕਾਰਜ ਹੈ ਉਹ ਸੰਗਤ ਦੇ ਸੰਯੋਗ ਨਾਲ ਹੋਣਾ। ਇਸ ਕਰਕੇ ਇਹ ਜਿਹੜਾ ਦਾਨ ਪੱਤਰ ਰੱਖਿਆ, ਇਹ ਮਤਲਬ ਕਿਸੇ ਦਾ ਨਿੱਜੀ ਦਾਨ ਪੱਤਰ ਨਹੀਂ ਹੈਗਾ।
ਠੀਕ ਹੈ ਜੀ।
ਇਹ ਗੁਰੂ ਘਰ ਦੀ ਇਮਾਰਤ ਨੂੰ ਪੂਰਾ ਕਰਨ ਵਾਸਤੇ ਇਹ ਦਾਨ ਪੱਤਰ ਰੱਖਿਆ ਗਿਆ। ਇਸ ਕਰਕੇ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਕੂਪਨ ਕਟਾਓ ਤਾਂ ਕਿ ਆਪਣਾ ਯੋਗਦਾਨ ਪਾਓ, ਪੁੰਨ ਨਾਲੇ ਫਲੀਆਂ। ਊਂ ਵੀ
ਇਸ ਤੋਂ ਇਸ ਤੋਂ ਪਹਿਲਾਂ ਮਿੰਨੀ ਡਰਾ ਨਿਕਲ ਚੁੱਕਿਆ ਹੈਗਾ ਤੇ ਹੁਣ ਵਾਰੀ ਮੇਨ ਡਰਾ ਦੀ ਆ। ਤੇ ਪਹਿਲੇ ਇਨਾਮ ਦੇ ਵਿੱਚ ਕੀ ਰੱਖਦਾ ਜੀ?
Scorpio N, Thar four by four tractor ਅੱਠ ਸੌ ਪਚਵੰਜਾ।
ਤਿੰਨਾਂ ਦੇ ਵਿੱਚ ਆਪਸ਼ਨਾਂ ਤੇ ਕੈਸ਼ ਦੀ ਆਪਸ਼ਨ ਵੀ ਲੈ ਸਕਦੇ ਹੋਗੇ। ਕੁੱਲ ਇੱਕ ਸੌ ਇੱਕ ਇਨਾਮ ਨੇ ਮੇਨ ਡਰਾ 'ਚ ਤੇ ਸਪੈਸ਼ਲ ਮਿੰਨੀ 'ਚ ਬੁਲਟ ਦੇਣਾਗਾ। ਤੇ ਇਹਦੇ ਕੁਪਸ਼ਨ ਕੂਪਨ ਉਹਨਾਂ ਨੂੰ ਮਿਲਣਗੇ ਜਿਹੜੇ ਹਜ਼ਾਰ ਦੋ।